Lohri ਦਾ ਤਿਉਹਾਰ ਜੋ ਕਿ ਪੂਰੇ ਪੰਜਾਬ ਦੇ ਵਿੱਚ ਬਹੁਤ ਹੀ ਖੁਸ਼ੀ ਅਤੇ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ। ਅੱਜ pathankot ਵਿਖੇ ਸਮਾਜ ਸੁਰੱਖਿਆ ਅਤੇ ਇਸਤਰੀ ਬਾਲ ਵਿਕਾਸ ਵਿਭਾਗ ਵੱਲੋਂ ਜ਼ਿਲ੍ਹਾ ਪੱਧਰੀ lohri ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਉੱਤੇ ਵਿਭਾਗ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਕਰਵਾਏ ਗਏ। ਮੰਤਰੀ ਨੂੰ ਸਿਰੋਪਾਏ ਪਾ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਉੱਤੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ lohri ਦਾ ਪਰਵ ਬੁਰਾਈ ਉੱਤੇ ਅੱਛਾਈ ਦਾ ਪ੍ਰਤੀਕ ਹੈ। ਉਹਨਾਂ ਦੱਸਿਆ ਕਿ lohri ਦਾ ਸੰਬੰਧ ਦੁੱਲਾ ਭੱਟੀ ਦੇ ਨਾਲ ਜੋੜਿਆ ਜਾਂਦਾ ਹੈ, ਕਿਉਂਕਿ ਦੁੱਲਾ ਭੱਟੀ ਨੇ ਉਸ ਵੇਲੇ ਦੋ ਧੀਆਂ ਸੁੰਦਰੀ ਅਤੇ ਮੁੰਦਰੀ ਨੂੰ ਉਸ ਵੇਲੇ ਦੇ ਸਰਮਾਏਦਾਰਾਂ ਤੋਂ ਬਚਾਇਆ ਸੀ ਅਤੇ ਉਸ ਵੇਲੇ ਤੋਂ lohri ਦੇ ਪਰਵ ਨੂੰ ਇਸ ਕਹਾਣੀ ਦੇ ਨਾਲ ਜੋੜਿਆ ਜਾਂਦਾ ਹੈ।
ਅ, ਸਭ ਤੋਂ ਪਹਿਲਾਂ ਤਾਂ ਅ, lohri ਔਰ ਮਕਰ ਸੰਕ੍ਰਾਂਤੀ ਦੀਆਂ ਸਭ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਹਰ ਸਾਲ ਦੀ ਤਰ੍ਹਾਂ lohri ਇਸ ਵਾਰ ਫੇਰ ਸਾਡੇ ਤੁਹਾਡੇ ਸਭ ਦੇ ਜੀਵਨ ਚ ਆਈ ਹੈ। ਸੋ ਭਾਰਤ ਵੈਸੇ ਹੀ ਅ, ਤਿਉਹਾਰਾਂ ਦਾ ਦੇਸ਼ ਆ। ਸੋ ਅ, lohri ਦਾ ਤਿਉਹਾਰ ਸਾਡੇ ਸੱਭਿਆਚਾਰ ਦੇ ਅੰਦਰ ਇੱਕ ਬਹੁਤ ਵੱਡੀ ਅ, ਥਾਂ ਰੱਖਦਾ ਔਰ ਬੜੀ ਹਿਸਟੋਰੀਕਲ ਮਤਲਬ ਪਿਛੋਕੜ ਦੇ ਵਿੱਚ lohri ਦਾ ਤਿਉਹਾਰ ਮਨਾਇਆ ਜਾਂਦਾ। ਸੋ lohri ਅ, ਜਿੱਥੇ ਅਸੀਂ ਆਪਣੇ ਅ, ਸੱਭਿਆਚਾਰ ਦੇ ਅੰਦਰ ਇਹਨੂੰ ਅ, ਰਵਾਇਤੀ ਤੌਰ ਤੇ ਮਨਾਉਂਦੇ ਆ, ਉਹਦੇ ਨਾਲ ਦੀ ਨਾਲ ਅੱਜ ਅ, ਬਾਲ ਵਿਕਾਸ ਤੇ ਇਸਤਰੀ ਵਿਭਾਗ ਜ਼ਿਲ੍ਹਾ pathankot ਵੱਲੋਂ ਅ, lohri ਦੇ ਤਿਉਹਾਰ ਦੇ ਉੱਤੇ ਖਾਸ ਤੌਰ ਤੇ ਅ, ਇੱਥੇ ਇੱਕ ਇਵੈਂਟ ਨੂੰ ਆਰਗੇਨਾਈਜ਼ ਕੀਤਾ ਗਿਆ। ਸੋ ਵਿਸ਼ੇਸ਼ ਤੌਰ ਤੇ ਮਹਿਲਾਵਾਂ ਦੇ ਅੰਦਰ ਜਿਹੜੀ ਖੂਨ ਦੀ ਘਾਟ ਹੈ, ਅਨੀਮੀਆ ਨੂੰ ਲੈ ਕੇ ਉਹਨਾਂ ਮਹਿਲਾਵਾਂ ਦੇ ਅੰਦਰ ਜਾਂ ਸਮਾਜ ਦੇ ਅੰਦਰ ਇੱਕ ਚੇਤਨਤਾ, ਅਵੇਅਰਨੈਸ ਪੈਦਾ ਕਰਨੀ, ਅ, ਇਹਦੇ ਲਈ ਅੱਜ ਦਾ ਜਿਹੜਾ ਅ, ਪ੍ਰੋਗਰਾਮ ਆ ਉਹ ਮੇਨ ਉਹਦਾ ਥੀਮ ਹੈਗਾ। ਸੋ ਅ, ਇੱਥੇ ਛੋਟੇ ਛੋਟੇ ਬੱਚੇ ਵੀ ਆਏ ਆ। ਅ, lohri ਨੂੰ ਵੀ ਬੜਾ ਰਵਾਇਤੀ ਢੰਗ ਨਾਲ ਮਨਾਇਆ ਗਿਆ। ਤੋਂ ਖਾਸ ਕਰਕੇ lohri ਨਾ ਕੇਵਲ ਸਾਡੇ ਸੱਭਿਆਚਾਰਕ ਅ, ਰੂਪ 'ਚ ਸਾਡਾ ਇੱਕ ਪਾਰਟ ਹੈਗਾ, ਬਲਕਿ lohri ਦੇ ਨਾਲ ਇੱਕ ਬੜੀ ਸਾਨਾ ਮੱਤਾ ਇਤਿਹਾਸ ਜੁੜ- ਜੁੜਦਾ ਦੁੱਲਾ ਭੱਟੀ ਵਾਲਾ। ਦੁੱਲਾ ਭੱਟੀ ਵਾਲਾ ਅ, ਜਿਹਨੇ ਉਸ ਵੇਲੇ ਅ, ਸੁੰਦਰੀ ਤੇ ਮੁੰਦਰੀ ਦੋ ਭੈਣਾਂ ਦੇ ਅ, ਮਤਲਬ ਬਾਂਹ ਫੜੀ ਆ, ਉਹਨਾਂ ਦੇ ਅ, ਖਿਲਾਫ ਜਿਹੜਾ ਇੱਕ ਮੈਂ ਸਮਝਦਾ ਵੀ ਉਸ ਇਲਾਕੇ ਦਾ ਵੱਡਾ ਅ, ਜਿਹੜਾ ਸ- ਮ, ਮਤਲਬ ਆਪਣੇ ਆਪ ਨੂੰ ਵੱਡਾ ਇਨਸਾਨ ਸਮਝਦਾ ਸੀਗਾ, ਜਿਹਨੇ ਉਹਨਾਂ ਕੁੜੀਆਂ ਨੂੰ ਚੱਕਣ ਦਾ ਐਲਾਨ ਕੀਤਾ ਸੀ। ਸੋ ਦੁੱਲੇ ਭੱਟੀ ਨੇ ਆ ਕੇ ਉਹਨਾਂ ਬੱਚੀਆਂ ਦੀ ਬਾਂਹ ਫੜੀ। ਸੋ ਅ, ਇਹ ਬੜੀ ਸਾਨਾ ਮੱਤੇ ਸਾਡੇ ਲਈ ਹਿਸਟਰੀ ਹੈ। ਸੋ ਜ਼ੁਲਮ ਦੇ ਖਿਲਾਫ ਲੜਨ ਦੇ ਵੀ ਸਾਨੂੰ ਪ੍ਰੇਰਣਾ ਮਿਲਦੀ ਹੈ lohri ਵਾਲੇ ਦਿਨ। ਸੋ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਸਲੋਗਨ ਹੈ, ਇੱਧਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। lohri ਦਾ ਜਿਹੜਾ ਮੇਨ ਤਿਉਹਾਰ ਹੈ, ਉਹ ਜਿਹੜਾ ਸਲੋਗਨ ਹੈ ਇਹਨਾਂ ਦਿਨਾਂ ਦੇ ਅੰਦਰ ਵੀ ਦਲਿੱਦਰ ਜਿਹੜਾ ਆ, ਜਿਹੜੀ ਪਾਸੇ ਹੁੰਦੀ ਆ, ਉਹਨੂੰ ਚੁੱਲ੍ਹੇ ਪਾਓ ਤੇ ਚੜ੍ਹਦੀ ਕਲਾ 'ਚ ਰਵੋ। ਅਹ ਜ਼ੁਲਮ ਦੇ ਖਿਲਾਫ ਲੜਾਈ ਦਾ ਇਹ ਵੀ ਇੱਕ ਪ੍ਰਤੀਕ ਵੀ ਆ ਔਰ ਸਾਡਾ ਅ, ਬੜਾ ਹਿਸਟੋਰੀਕਲ ਪਿਛੋਕੜ ਦੇ ਵਿੱਚ ਅਸੀਂ lohri ਨੂੰ ਮਨਾਉਂਦੇ ਹਾਂ। ਸੋ ਅੱਜ ਸਮਸਤ ਅਧਿਕਾਰੀ ਸਾਹਿਬਾਨ ਔਰ ਟੋਟਲ ਜਿਹੜਾ ਡਿਪਾਰਟਮੈਂਟ ਹੈ ਔਰ ਸਾਡੇ aam aadmi party ਦੇ ਆਗੂ ਸਾਹਿਬਾਨ, ਕਾਰਜਕਰਤਾ ਸਾਰੇ ਇੱਥੇ ਆਏ ਆ, ਪੰਚ ਸਰਪੰਚ ਆਏ ਆ। ਸਭ ਨੂੰ ਅ, ਇੱਕ ਵਾਰ ਫਿਰ ਦੁਬਾਰਾ lohri ਦੀਆਂ ਬਹੁਤ ਬਹੁਤ ਮੁਬਾਰਕਾਂ।